ਮਾਤਾ ਤੁਹਾਡਾ?
ਮੈਂ ਮਨਦੀਪ ਕੌਰ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ, ਮੇਰਾ ਬੇਟਾ ਭਤੀਜਾ ਹੈਗਾ, ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ, ਚਿੱਟਾ ਵੇਚਦੇ ਹੈਗੇ ਆ, ਅਸੀਂ ਨਾਲ ਹੀ ਘਰ ਹੈਗਾ ਵੀਰ ਜੀ। ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਇੱਥੋਂ ਕੱਢੇ ਜਾਣ ਇਹ। ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਆ ਨਸ਼ਾ ਖਾ ਕੇ।
ਹੁਣ ਆ ਕਹਿੰਦੇ ਅੱਗ ਲਾਈ ਹੈ, ਕਹਿੰਦੇ ਪਿੰਡ ਵਾਲੇ ਨੇ ਲਾਈ ਹੈ।
ਨਹੀਂ, ਪਿੰਡ ਵਾਲਿਆਂ ਨੇ ਲਾਈ, ਆਪ ਹੀ ਅੱਗ ਲਾ ਕੇ ਆਪ ਹੀ ਭੱਜ ਗਏ ਹੈਗੇ ਆ ਵੀ ਸਾਡੇ ਤੇ ਕੋਈ ਪਰਚਾ ਨਾ ਹੋਵੇ। ਆਹ ਵੇਖ ਬਹੂ, ਆਹ ਬਹੂ ਦੇਖੋ ਸਾਡੀ, ਮੈਂ ਬਹੂ ਦੇਖੋ, ਇਹਨਾਂ ਦੀਆਂ ਛੋਟੀਆਂ ਛੋਟੀਆਂ ਕੰਧਾਂ ਹੈਗੀਆਂ ਤੇ ਉਹਨਾਂ ਦੇ ਨਹੀਂ ਅਗਲਿਆਂ ਦੇ ਕਿੰਨੇ ਉੱਚੇ ਕਰੇ ਪਏ ਹੈਗੇ ਆ। ਤੇ ਸਾਡਾ ਜੇ ਜਵਾਕ ਵੀ ਖਾ ਜਾਂਦੇ, ਉਹ ਹਰਜਾਨਾ ਭਰ ਦਿੰਦੇ। ਤੇ ਮੁੰਡਾ ਸਾਡਾ ਦਾਖਲ ਹੈਗਾ ਸਰਕਾਰੀ ਹਸਪਤਾਲ ਵਿੱਚ, ਜਾ ਕੇ ਵੇਖਿਆ ਜਾਵੇ।
ਨਹੀਂ, ਅੱਗ ਕਿਹਨੇ ਲਾਈ, ਕਿਹਨੇ ਆ?
ਉਹ ਨਸ਼ੇ ਵਾਲੀ ਅੱਗ ਲਾ ਕੇ ਟੱਪ ਗਏ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ। ਪਤਾ ਹੁਣ ਆਵਾਜ਼ ਦੇਤੀ ਬਾਬੇ ਨੇ ਵੀ ਭਾਈ ਮੁੰਡਾ ਖਾ ਕੇ ਮੁੰਡਾ ਸੰਭਾਲ ਲਓ ਜਾ ਕੇ। ਤੇ ਫਿਰ ਉਹ ਆਪ ਹੀ ਆਪ ਹੀ ਭੱਜ ਗਏ। ਜਦੋਂ ਪੁਲਿਸ ਵਾਲੇ ਆਏ, ਉਦੋਂ ਅੱਗ ਲੱਗੀ ਪਈ ਸੀਗੀ। ਹੁਣ ਦੋ ਮੁੰਡਿਆਂ ਦੇ ਮੋਬਾਈਲ ਪੁਲਿਸ ਵਾਲਿਆਂ ਨੇ ਅੰਦਰ ਹੀ ਰੱਖ ਲਏ ਹੈਗੇ ਆ ਤੇ ਉਹ ਉਹਨਾਂ ਨੂੰ ਪੁੱਛਿਆ ਜਾਵੇ ਪੁਲਿਸ ਵਾਲਿਆਂ ਨੂੰ।
ਹਾਂਜੀ, ਲੈਂਦੇ ਇਹਨਾਂ ਤੋਂ ਅਸੀਂ ਆਪ ਦੇਖਦੇ ਹਾਂ ਦਿਨ ਰਾਤ ਰਿਸ਼ਵਤ ਖਾਂਦੇ ਆ ਪੁਲਿਸ ਵਾਲੇ ਤਾਂ ਆਪ ਹਫਤਾ ਲੈਣ ਮਹੀਨੇ ਹਫਤੇ ਤੋਂ ਹਫਤੇ ਆਉਂਦੇ ਆ ਬਾਈ ਜੀ। ਕੋਲੇ ਦੇਖਦੀ ਆ ਅਸੀਂ ਤਾਂ ਦਿਨ
ਅੰਦਰ ਬੈਠੀ ਹੈ ਇਹ ਅੰਦਰ ਬੈਠੀ ਹੈ, ਇਹ ਦੁੱਧ ਗਰਮ ਕਰੀ ਜਾਂਦਾ, ਉਹ ਮੁੰਡਾ ਬਾਥਰੂਮ ਕਰਕੇ ਆਇਆ, ਉਹਦੇ ਮਗਰ ਕੁੱਤਾ ਪਿਆ, ਉਹਨੇ ਡਲਾ ਮਾਰਿਆ। ਡਲਾ ਮਾਰਦੇ ਸਾਰ ਕੁੱਤੇ ਦੀ ਮੁੰਡੇ ਦੀ ਗੱਦੀ ਗਿੱਤੀ ਫੜ ਲਈ। ਅਸੀਂ ਡਲੇ ਮਾਰ ਕੇ ਮੈਂ ਖੁਦ ਆਪ ਛੁਡਾਇਆ। ਜੇ ਮੈਂ ਨਾ ਛੁਡਾਉਂਦੀ ਤਾਂ ਉਹ ਮਾਰ ਦਿੰਦੇ ਮੁੰਡੇ ਨੂੰ।
ਖਾ ਜਾਂਦੇ ਬਾਈ ਜੀ ਮੁੰਡਾ ਅਸੀਂ ਮੁੰਡਾ ਭਰ ਦਿੰਦੇ, ਰਾਜੀਨਾਮਾ ਕਰ ਦਿੰਦੇ ਪੈਸੇ ਲੈ ਕੇ, ਪਰ ਸਾਡਾ ਬੱਚਾ ਨਹੀਂ ਦੇਣਾ ਸੀਗਾ ਉਹਨਾਂ ਨੇ। ਜੇ ਅੱਜ ਅਸੀਂ ਹਾਂ ਜੇ ਅੱਜ ਉਹਨਾਂ ਦਾ ਖਾਵੇ, ਫੇਰ ਉਹਨਾਂ ਨੂੰ ਕਿੰਨਾ ਦੁੱਖ ਹੈ।
ਹਾਂ, ਭੋਰਾ ਭੋਰਾ ਪੁੱਤ ਮਰਵਾਈ ਜਾਂਦੇ ਆ ਬਾਈ, ਨਸ਼ਾ ਵੇਚਦੇ ਆ, ਰੋਜ਼ ਖਵਾਉਂਦੇ ਆ, ਇੰਨੇ ਪੁੱਤ ਮਰਵਾ ਤੇ ਸਾਡੇ ਪਿੰਡ 'ਚ ਇੰਨਾ ਕੁਝ ਕਰੀ ਜਾਂਦੇ ਬਈ, ਅਸੀਂ ਕਿੱਥੋਂ ਮਾਵਾਂ ਰੋਂਦੀਆਂ ਨਿੱਕੇ ਨਿੱਕੇ।
ਵਾਲਾ ਇਹ ਚਿੱਟਾ ਵੇਚਦੇ ਆ ਜੀ।
ਅੱਛਾ।
ਹਾਂਜੀ।
ਚਿੱਟਾ ਵੇਚ ਅੱਗੇ।
ਇਹ ਕੁੱਤੇ ਆ, ਕੁੱਤਿਆਂ ਨਾਲ ਇਹ ਗੰਦ ਪਾਉਂਦੇ ਆ। ਮੇਰਾ ਸਮਝੌਤਾ ਹੋਇਆ ਇਸ ਬੰਦੇ ਨਾਲ। ਇਹ ਫੋਟੋ ਕਰੋ। ਇੱਕ ਸਟਾਰ ਵਾਲਾ ਇਹ ਬੰਦਾ ਪੁਲਿਸ ਵਾਲਾ, ਅਸੀਂ ਇਹਨੂੰ ਫੜਿਆ ਸੀ। ਫੜ ਜਾਓ, ਆਹ ਦੇਖੋ, ਇਹਦੇ ਨਾਲ ਮੇਰਾ ਸਮਝੌਤਾ ਹੋਇਆ। ਉਹ ਕਹਿੰਦਾ ਵੀ ਤੁਹਾਡੇ ਤਿੰਨ ਫੋਨ ਲੈ ਜਿਓ, ਮੇਰਾ ਫੋਨ ਦੇ ਜਿਓ। ਮੈਂ ਵੀ ਲਿਆ ਫੜਾ। ਉਹਨੇ ਮੈਨੂੰ ਫੋਨ ਫੜਾਤਾ। ਆ ਲਓ, ਮੈਂ ਦੁਬਾਰੇ ਦਿਖਾਉਣਾ। ਆਹ ਬੰਦਾ।
ਅੱਛਾ ਜੀ।
ਇੱਕ ਸਟਾਰ ਵਾਲਾ SHO ਆਪਣੇ ਇੱਥੋਂ ਪਥਰਾਲਾ ਚੌਂਕੀ ਦਾ।
ਠੀਕ ਹੈ।
ਉਹ ਕਹਿੰਦਾ ਪਥਰਾਲੇ ਚੌਂਕੀ ਆ ਜੀ। ਮੈਂ ਕਿਹਾ ਜੀ ਮੈਂ ਆਉਂਗਾ, ਸਾਡੇ ਤਿੰਨ ਫੋਨ ਦੇ ਦਿਓ, ਤੁਹਾਡਾ ਫੋਨ ਲੈ ਜਿਓ।
ਠੀਕ ਹੈ।
ਮੈਂ ਉਹਦੇ ਨਾਲ ਸਮਝੌਤਾ ਕਰ ਲਿਆ। ਕੇਰਾਂ ਇੱਕ ਟਾਈਮ ਅਸੀਂ ਕਹਿਣਾ ਵੀ ਇਹਨਾਂ ਦਾ ਇੱਥੋਂ ਅੜੰਗਾ ਚੱਕਿਆ ਜਾਵੇ। ਪੁਲਿਸ ਵਾਲੇ ਇਹਨਾਂ ਨਾਲ ਰਲੇ ਮਿਲੇ ਆ, ਪੈਸੇ ਖਾਂਦੇ ਆ ਸਾਰਾ। ਇਹ ਚਿੱਟਾ ਵੇਚਦੇ ਆ, ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ।
ਪਹਿਲਾਂ 4-5 ਵਾਲੀ ਹੋ ਗਿਆ ਜੀ।
ਬਹੁਤ ਵਾਰੀ ਇਹਨਾਂ ਨੂੰ 2 ਸਾਲ ਹੋ ਗਏ ਗੰਦ ਪਾਉਂਦਿਆਂ ਨੂੰ।
ਦੁਬਾਰਾ ਦੁਬਾਰਾ ਬੋਲੀ ਜਾਈਏ।
ਗੰਦ ਪਾਉਂਦੇ ਆ ਇਹ ਪਿੰਡ 'ਚ। ਪੁਲਿਸ ਵਾਲੇ ਇਹਨਾਂ ਨੂੰ ਚਿੱਟਾ ਦੇ ਕੇ ਜਾਂਦੇ ਆ, ਇਹ ਅੱਧੋ ਅੱਧੀ ਕਰਦੇ ਆ ਸਾਰਾ ਕੁਝ। ਮੇਰੇ ਸਾਹਮਣੇ ਦੇ ਕੇ ਗਏ ਆ, ਮੈਂ ਆਪ ਗਵਾਹ ਇਸ ਗੱਲ ਦਾ।
ਕੱਲ ਰਾਤ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਡੂਮਵਾਲੀ ਪਿੰਡ ਦੇ ਵਿੱਚ, ਜਿਹੜਾ ਥਾਣਾ ਸੰਗਤ ਦੇ ਅਧੀਨ ਪੈਂਦਾ, ਉੱਥੇ ਦਬੰਗ ਨਾਮ ਦੇ ਵਿਅਕਤੀ ਦੇ ਘਰ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਅੱਗ ਲਗਾ ਦਿੱਤੀ ਗਈ ਹੈ। ਮੌਕੇ ਤੇ ਥਾਣਾ ਸੰਗਤ ਦੀ ਫੋਰਸ ਉੱਥੇ ਪਹੁੰਚੀ ਤੇ ਉਹਨਾਂ ਨੇ ਜਦੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਪੁਲਿਸ ਪਾਰਟੀ ਨੂੰ ਵੀ ਅਟੈਕ ਕੀਤਾ, ਜਿਹਦੇ ਚਲਦੇ ਅਸੀਂ FIR number 26 ਥਾਣਾ ਸੰਗਤ ਦੇ ਵਿੱਚ ਦਰਜ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 331 6, 115 2, 326 ਜੀ, 190, 191, ਜਿਹਦੇ ਵਿੱਚ ਅਸੀਂ 9 ਬੰਦਿਆਂ ਦੇ ਖਿਲਾਫ ਪਰਚਾ ਬਾਈ ਨੇਮ ਦਿੱਤਾ, ਜਿਹਦੇ ਵਿੱਚ ਅਸੀਂ 4 ਜਣੇ ਅਰੈਸਟ ਕਰ ਚੁੱਕੇ ਹਾਂ। ਇਹ ਵੀ ਦੱਸਣਯੋਗ ਹੈ ਕਿ ਉੱਥੇ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ ਸੀ, ਅੱਗ ਤੇ ਕਾਬੂ ਪਾ ਦਿੱਤਾ ਗਿਆ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਜਿਹੜਾ ਇਹ ਵਿਅਕਤੀ ਹੈ ਦਬੰਗ, ਜਿਸ ਦੇ ਘਰ ਨੂੰ ਅੱਗ ਲੱਗੀ ਸੀ, ਉਹ ਇੱਕ ਨਸ਼ਾ ਤਸਕਰ ਹੈ ਤੇ ਉਹਦੇ ਤੇ ਆਲਰੇਡੀ 7 FIRs registered ਹੈ NDPS act ਦੇ ਅੰਡਰ ਤੇ ਇਸ ਟਾਈਮ ਉਹ ਮੁਕਤਸਰ ਜੇਲ੍ਹ ਦੇ ਵਿੱਚ ਬੰਦ ਹੈ।